ਦੇਖੋ, ਤਕਰੀਬਨ ਅੱਠ ਨੌਂ ਡਿਸਟ੍ਰਿਕਟ ਨੇ ਜਿਹੜੇ ਕਿ ਇਸ ਵੇਲੇ ਪਾਣੀ ਦੀ ਲਪੇਟ 'ਚ ਆ ਚੁੱਕੇ ਹੋਏ ਨੇ ਤੇ ਸਾਡੀਆਂ ਟੀਮਾਂ ਜਿਹੜੀਆਂ ਹਰ ਜਗ੍ਹਾ 'ਤੇ ਪਹੁੰਚੀਆਂ ਹੋਈਆਂ ਨੇ। ਦਿਨ ਰਾਤ ਉਹਨਾਂ ਨੇ ਇੱਕ ਕੀਤੀ ਹੋਈ ਹੈ। ਜਿੱਥੇ ਰਾਸ਼ਨ ਚਾਹੀਦਾ ਸੀ, ਰਾਸ਼ਨ ਪਹੁੰਚਾਇਆ ਜਾ ਰਿਹਾ ਹੈ। ਜਿਹੜਾ ਪਸ਼ੂਆਂ ਦਾ ਜਿਹੜਾ ਚਾਰਾ ਦੇਣਾ ਸੀ, ਉਹ ਬਹੁਤ ਜ਼ਰੂਰੀ ਸੀ। ਉਹ ਬੋਟਾਂ 'ਚ ਰੱਖ ਕੇ ਜਾਂ ਕਿਸੇ ਤਰੀਕੇ ਨਾਲ ਵੀ ਸਾਡੇ ਜਿਹੜੀ ਟੀਮਾਂ ਸਾਰੀਆਂ ਉੱਥੇ ਪਹੁੰਚਾ ਰਹੀਆਂ ਸਾਰੇ ਡਿਸਟ੍ਰਿਕਾਂ ਵਿੱਚ ਹੀ। ਸੋ ਇਹ ਕੰਮ ਅਸੀਂ ਸ਼ੁਰੂ ਕਰ ਦਿੱਤਾ ਸੀ ਆਲਰੇਡੀ ਔਰ ਇਹ ਜਿੰਨੀ ਦੇਰ ਜ਼ਰੂਰਤ ਪਏਗੀ, ਡੇਢ ਦੋ ਮਹੀਨਾ ਇਹ ਚੱਲਣਾ ਸਾਰਾ, ਤੇ ਇੰਨਾ ਚਿਰ ਅਸੀਂ ਜਿਹੜਾ ਰਾਸ਼ਨ ਦੇਵਾਂਗੇ, ਉਹ ਅਸੀਂ ਚਾਰਾ ਜ਼ਰੂਰ ਉਹਨਾਂ ਨੂੰ ਦੇਵਾਂਗੇ। ਫਿਰ ਲੋੜ ਪਈ ਹੈ ਮੱਛਰਦਾਨੀਆਂ ਦੀ, ਤਰਪਾਲਾਂ ਦੀ ਲੋੜ ਹੈਗੀ ਹੈ, ਕਿਉਂਕਿ ਹੁਣ ਲੋਕਾਂ ਦੇ ਛੱਤਾਂ ਵੀ ਚੋਣੀ ਸ਼ੁਰੂ ਹੋ ਗਈਆਂ, ਜਗ੍ਹਾ ਨਹੀਂ ਹੈ। ਜਿਹੜੇ ਨੀਵੀਂ ਜਗ੍ਹਾ ਰਹਿੰਦੇ ਸੀ, ਉਹ ਚੱਕ ਕੇ ਉੱਪਰਲੀ ਜਗ੍ਹਾ 'ਤੇ ਆ ਗਏ, ਲੇਕਿਨ ਉੱਥੇ ਉਹਨੂੰ ਸਿਰ ਢੱਕਣ ਵਾਸਤੇ ਜਿਹੜੇ ਤਰਪਾਲਾਂ 'ਤੇ ਚਾਹੀਦੀਆਂ ਸੀ, ਉਹ ਵੀ ਸਾਰਾ ਸਮਾਨ ਜਿਹੜਾ ਅਸੀਂ ਦੇ ਰਹੇ ਹਾਂ।
ਕਿੰਨੇ ਕੁ ਪਿੰਡ ਪ੍ਰਭਾਵਿਤ ਹੋਏ ਜਿਹੜੇ ਤੁਸੀਂ ਹੁਣ ਤੱਕ ਵੇਖੇ ਜੀ? ਕੀ ਕੀ ਵਿਸ਼ਵਾਸ ਦੋ
ਦੇਖੋ, ਮੈਂ ਤਾਂ ਸਾਰੇ ਪਿੰਡਾਂ ਜਾ ਰਿਹਾ, ਲੇਕਿਨ ਜਿਹੜਾ ਜਿਹੜਾ ਗਿਣਤੀ ਜਿਹੜੀ ਆਈ ਹੈ, ਉਹ ਤਕਰੀਬਨ ਸਾਢੇ ਕੁ ਬਾਰਾਂ ਸੌ ਪਿੰਡ ਜਿਹੜਾ ਇਸ 'ਤੇ ਪਾਣੀ ਦੀ ਲਪੇਟ 'ਚ ਹੈਗਾ। ਤੇ ਹੁਣ ਅਸੀਂ ਪਹਿਲਾਂ ਮੈਂ ਅ, ਡੇਰਾ ਬਾਬਾ ਨਾਨਕ ਸੀਗਾ ਜੀ, ਉੱਥੋਂ ਅੰਮ੍ਰਿਤਸਰ ਜਾ ਕੇ ਆਏ, ਸਾਰਾ ਉਹ ਦੇਖ ਕੇ ਆਏ ਤੇ ਅਜਨਾਲਾ ਸਾਈਡ, ਤੇ ਹੁਣ ਅਸੀਂ tarntaran 'ਚ ਆਏ, ਇਸ ਤੋਂ ਬਾਅਦ ਪੱਟੀ ਜਾਣਾ, ਸੁਲਤਾਨਪੁਰ ਲੋਧੀ ਜਾਣਾ ਤੇ ਸ਼ਾਮ ਨੂੰ ਫਿਰ ਮੈਂ ਚੱਲ ਜਾਣਾ ਸਿੱਧਾ ਫਿਰੋਜ਼ਪੁਰ, ਕਿਉਂਕਿ ਫਿਰੋਜ਼ਪੁਰ ਕਾਫੀ ਨੁਕਸਾਨ ਹੈ ਤੇ ਉੱਥੋਂ ਡ- ਜਿਹੜਾ ਡਿਸਟ੍ਰਿਕਟ ਪ੍ਰਸ਼ਾਸਨ ਹੈ, ਖੈਰ ਬੜੀ ਸਾਨੂੰ ਹੈਲਪ ਦੇ ਰਿਹਾ, ਟਰਸਟ ਸਾਡਾ ਮਿਲ ਕੇ ਉਹਨਾਂ ਨਾਲ ਕੰਮ ਕਰ ਰਿਹਾ। ਤੇ ਅੱਜ ਵੀ ਅਸੀਂ ਉੱਥੇ ਹਾਂ ਸ਼ਾਮ ਨੂੰ ਤੇ ਕੱਲ੍ਹ ਸਵੇਰੇ ਫਿਰ ਅਸੀਂ ਜਾਵਾਂਗੇ, ਬਾਰਡਰ 'ਤੇ ਜਾਵਾਂਗੇ ਜੀ, ਹੁਸੈਨੀਵਾਲਾ ਬਾਰਡਰ 'ਤੇ ਵੀ, ਉੱਥੇ ਵੀ ਜਿਹੜੇ ਪਿੰਡ ਜਿਹੜੇ ਬਾਰਡਰ ਲਾਈਨ ਦੇ ਹੈਗੇ ਤੇ ਉਹਨਾਂ ਦਾ ਵੀ ਜਾਇਜ਼ਾ ਲਿਆਂਗੇ। ਇਸ ਤੋਂ ਬਾਅਦ ਜਿਹੜਾ ਮੇਨ ਜਿਹੜਾ ਆ ਰਿਹਾ, ਉਹ ਫਾਜ਼ਿਲਕਾ 'ਚ ਬਹੁਤ ਨੁਕਸਾਨ ਹੋ ਰਿਹਾ ਸੀ, ਪਾਣੀ ਬਹੁਤ ਚੜ੍ਹ ਗਿਆ ਉੱਥੇ। ਸੋ ਉੱਥੇ ਜਿਹੜੀ ਲੋੜ ਹੈਗੀ ਆ, ਉਹ ਰਾਸ਼ਨ ਦੀ ਹੈ। ਤਾਂ ਅਸੀਂ ਤਕਰੀਬਨ ਪੰਦਰਾਂ ਸੌ ਰਾਸ਼ਨ ਦੀ ਆਈ ਸੀ ਸਾਨੂੰ, ਅਸੀਂ ਰਾਸ਼ਨ ਭੇਜ ਰਹੇ ਹਾਂ ਉੱਥੇ। ਵਗੈਰਾ ਹੈਗੀਆਂ, ਉਹ ਤਾਂ ਅਸੀਂ ਦੇ ਰਹੇ ਹਾਂ, ਮੱਛਰਦਾਨੀ ਦੇ ਰਹੇ ਹਾਂ, ਇਹ ਤਾਂ ਹੁਣ ਦਾ ਹੈ। ਲੇਕਿਨ ਅਸਲੀ ਜਿਹੜੀ ਦਵਾਈਆਂ ਦੀ ਲੋੜ ਪੈਣੀ ਹੈ ਨਾ ਜੀ, ਉਹ ਹੁਣ ਜਿਹੜੇ ਪਾਣੀ ਉਤਰ ਜਾਂਦਾ, ਬਿਮਾਰੀਆਂ ਫੈਲਣੀਆਂ, ਫਿਰ ਲੋੜ ਪੈਣੀ ਹੈ। ਔਰ ਸਾਡੀ ਪੂਰੀ ਤਿਆਰੀ ਉਹਦੇ ਵਾਸਤੇ। ਸਾਡੇ ਜਿੱਥੇ ਵੀ ਡਿਸਟ੍ਰਿਕਟ ਵਿੱਚ ਨੁਕਸਾਨ ਹੋਇਆ, ਉੱਥੇ ਸਾਡੀ ਜਿੰਨੀ ਮੈਡੀਸਨ ਚਾਹੀਦੀ ਹੋਵੇਗੀ, ਚਾਹੇ ਪਸ਼ੂਆਂ ਵਾਸਤੇ ਚਾਹੀਦੀ ਹੈ, ਚਾਹੇ ਉਹ ਇਨਸਾਨ ਵਾਸਤੇ ਚਾਹੀਦੀ ਹੈ, ਉਹ ਸਾਰੀ ਹੋਏਗੀ। ਸਾਡੇ ਡਾਕਟਰ ਵੀ ਜਾਣਗੇ ਔਰ ਅਸੀਂ ਪੂਰਾ ਕੰਟਰੋਲ ਕਰਾਂਗੇ।
ਮੰਡ ਲੋਕ ਏਰੀਆ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ? ਕਈ ਲੋਕ ਅਫਵਾਹਾਂ 'ਚ ਉੱਡ ਜਾਂਦੇ ਆ ਵੀ ਇੱਥੇ ਆ ਰਿਹਾ, ਉੱਥੇ ਆ ਰਿਹਾ, ਜਿਸ ਤਰ੍ਹਾਂ ਕਿਸੇ ਨੂੰ ਲੋੜ ਹੈ ਉਸੇ ਦਾ ਕਿਸ ਤਰ੍ਹਾਂ ਸੰਪਰਕ ਕਰੇ ਤੁਹਾਡੇ ਨਾਲ?
ਦੇਖੋ, ਅੱਜ ਪੰਦਰਾਂ ਸਾਲ ਹੋ ਗਏ ਨੇ, ਮੈਂ ਇਹ ਗੱਲ ਕਹਿ ਸਕਦਾ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ 'ਤੇ ਹਰ ਇਨਸਾਨ ਜਿਹੜਾ ਉਹ ਵਿਸ਼ਵਾਸ ਕਰਦਾ ਕਿ ਅਗਰ ਕੁਛ ਮੈਂ ਕਹਿ ਕੇ ਗਿਆ ਤਾਂ ਅਸੀਂ ਕੀਤਾ। ਉਹ ਪੰਦਰਾਂ ਸਾਲ ਹੋ ਗਏ ਨੇ। ਇਹ ਤਾਂ ਹੈ ਨਹੀਂ ਕਿ ਅਸੀਂ ਅੱਜ ਇੱਕ ਟਰਾਲੀ ਲੈ ਕੇ ਆਈ ਹਾਂ, ਇੱਕ ਟਰਾਲੀ ਦੇ ਕੇ ਦੁਬਾਰਾ ਅਸੀਂ ਸ਼ਕਲ ਨਹੀਂ ਦਿਖਾਣੀ ਕਿ ਅਸੀਂ ਇਕੱਲੀ ਫੋਟੋ ਖਿਚਾਉਣੀ ਹੈ, ਸਭ ਕੁਛ ਨਹੀਂ ਹੁੰਦਾ ਸਾਡੇ। ਅਸੀਂ ਪ੍ਰੈਕਟੀਕਲੀ ਕੰਮ ਕਰਦੇ ਹਾਂ। ਜੋ ਮਹਿਸੂਸ ਕਰਦਾ ਮੈਂ ਕਿ ਇੱਥੇ ਆਹ ਚੀਜ਼ ਹੋਣ ਵਾਲੀ ਹੈ, ਮੈਂ ਕਦੀ ਨਾ ਨਹੀਂ ਕਰਦਾ। ਹਰ ਡਿਸਟ੍ਰਿਕਟ ਵਿੱਚ ਸਾਡੇ ਜਿਹੜੇ ਆਫਿਸ ਹੈਗੇ ਨੇ, ਤੀਹ ਆਫਿਸ ਨੇ ਸਾਡੇ, ਤੀਹਾਂ ਚੋਂ ਜਿਹੜੇ ਹੁਣ ਜਿਹੜੇ ਅਸਲੀ ਨੌ ਡਿਸਟ੍ਰਿਕਟ ਜਿਹੜੇ ਨੇ, ਇੱਥੇ ਸਾਡੀਆਂ ਟੀਮਾਂ ਆਮ ਫਿਰ ਰਹੀਆਂ, ਜਿਹਨੂੰ ਮਰਜ਼ੀ ਕੰਟੈਕਟ ਕਰੋ। ਅਦਰਵਾਈਜ਼ ਜੇ ਕਿਸੇ ਨੇ ਡਾਇਰੈਕਟ ਵੀ ਕੰਟੈਕਟ ਕਰਨਾ, ਕਿਸੇ ਕੋਲ ਨਹੀਂ ਹੁੰਦਾ ਕਿਸੇ ਕੰਪ ਇਹਦੇ ਨਾਲ, ਆਪਣੇ ਟਰਸਟ ਮੈਂਬਰਾਂ ਨਾਲ, ਤੇ ਇੱਕ ਨੰਬਰ ਮੈਂ ਤੁਹਾਨੂੰ ਦੇ ਦਿੰਦਾ, zero one seven five two two eight four one double seven, zero ਇੱਕ ਸੌ ਪਝੱਤਰ ਦੋ ਸੌ ਅਠਾਈ ਇਕਤਾਲੀ ਸਤੱਤਰ। ਇਹ ਸਾਡਾ ਆਫਿਸ ਜਿਹੜਾ ਹੈੱਡ ਆਫਿਸ ਪਟਿਆਲੇ ਹੈਗਾ, ਨੌ ਤੋਂ ਪੰਜ ਦਫ਼ਤਰ ਖੁੱਲ੍ਹਾ ਹੁੰਦਾ। ਕੁਛ ਵੀ ਹੋਵੇ, ਤੁਸੀਂ ਉੱਥੇ ਫੋਨ ਕਰਕੇ ਉੱਥੇ ਆਪਣੀ ਜੇ ਚਾਹੇ ਕੋਈ ਸ਼ਿਕਾਇਤ ਹੈ, ਚਾਹੇ ਕੋਈ ਰਿਕੁਆਇਰਮੈਂਟ ਹੈ, ਤੁਸੀਂ ਉੱਥੇ ਲਿਖਾ ਸਕਦੇ ਹੋ ਤੇ ਉਹ ਸਾਡੇ ਮੇਰੇ ਤੱਕ ਪਹੁੰਚ ਜਾਂਦੀ ਹੈ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਡਾਕਟਰ ਐਸ ਪੀ ਸਿੰਘ ਉਬਰਾਏ ਸਾਹਿਬ ਜੋ ਤਿੰਨ ਦਿਨ ਦੇ ਟ- ਰੂਟ ਤੇ ਸੀ, ਪਹਿਲਾਂ ਉਹਨਾਂ ਨੇ ਅੰਮ੍ਰਿਤਸਰ ਜ਼ਿਲ੍ਹਾ, ਗੁਰਦਾਸਪੁਰ, ਪਠਾਨਕੋਟ ਉਧਰਲੇ ਬੰਨੇ ਦੌਰਾ ਕੀਤਾ ਸੀ। ਉਸ ਤੋਂ ਬਾਅਦ ਤਿੰਨ ਤਰੀਕ ਨੂੰ ਜਿਹੜਾ ਕਿ tarntaran ਦਾ ਸੀ। ਅੱਜ ਮਾਨਯੋਗ ਡਾਕਟਰ ਐਸ ਪੀ ਸਿੰਘ ਉਬਰਾਏ ਸਾਹਿਬ ਸਭ ਤੋਂ ਪਹਿਲਾਂ ਉਹਨਾਂ ਨੇ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਰ ਤੇ ਨਮਸਕਾਰ ਕੀਤੀ, ਅਰਦਾਸ ਕੀਤੀ ਕਿ ਜਿਹੜੀ ਸੰਗਤ ਦੇ ਉੱਤੇ ਐਡਾ ਕਹਿਰ ਵਾਪਰਿਆ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਬਲ ਬਖਸ਼ਣਾ ਇਹਨਾਂ ਨੂੰ ਇਹ ਜੰਗ ਲੜਨ ਦਾ। ਉਹ ਤੋਂ ਬਾਅਦ ਉਹਨਾਂ ਨੇ ਪਿੰਡਾਂ ਦੇ ਵਿੱਚ ਜਾ ਕੇ ਜਿੱਥੇ ਜਿੱਥੇ ਅਸੀਂ ਟੂਰ ਬਣਾਇਆ ਸੀ ਉੱਥੇ ਉੱਥੇ ਉਹ ਗਏ, ਲੋਕਾਂ ਨਾਲ ਉਹਨਾਂ ਨੇ ਵਿਚਾਰ ਕੀਤੀ, ਮਿਲੇ ਲੋਕਾਂ ਨੂੰ, ਜਿਹੜੀ ਜਿਹੜੀ ਮੁਸ਼ਕਲ ਆ ਉਹਦਾ ਉਹਨਾਂ ਨੇ ਹੱਲ ਕਰਨ ਲਈ ਉਹਨਾਂ ਨੇ ਕਿਹਾ ਕਿ ਥੋੜ੍ਹਾ ਸਮਾਂ ਖਲਵੋ, ਉਸ ਤੋਂ ਬਾਅਦ ਫਿਰ ਇਹ ਤੁਹਾਡਾ ਜਿਹੜਾ ਹੱਲ ਕੀਤਾ ਜਾਵੇਗਾ। ਸੋ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਮਾਨਯੋਗ ਡਾਕਟਰ ਐਸ ਪੀ ਸਿੰਘ ਉਬਰਾਏ ਸਾਹਿਬ, ਸਰਦਾਰ ਜੱਸਾ ਸਿੰਘ ਜੀ ਸਾਡੇ ਆਲ ਇੰਡੀਆ ਦੇ ਪ੍ਰਧਾਨ ਨੇ, ਉਹਨਾਂ ਦੀ ਰਹਿਨੁਮਾਈ ਹੇਠ ਸਾਰੇ ਪੰਜਾਬ ਦੀਆਂ ਜੋ ਸੇਵਾਵਾਂ ਚੱਲ ਰਹੀਆਂ ਨੇ। ਸਾਡੇ ਬਹੁਤ ਸਤਿਕਾਰਯੋਗ ਪੰਜਾਬ ਦੇ ਪ੍ਰਧਾਨ ਸੁਖਵਿੰਦਰ ਸਿੰਘ ਜੀ ਹੇਰ ਸਾਹਿਬ, ਉਹ ਵੀ ਪੂਰੇ ਮਤਲਬ ਕਿ ਪੰਜਾਬ ਦੇ ਵਿੱਚ ਲੱਗੇ ਹੋਏ ਨੇ। ਉਹਨਾਂ ਦੀਆਂ ਜਿਹੜੀਆਂ ਸਾਡੀਆਂ ਡਿਊਟੀਆਂ ਉਹਨਾਂ ਨੇ ਲਾਈਆਂ, ਉਹਦੇ ਵਿੱਚ ਵੈਰੋਵਾਲ ਤੋਂ ਲੈ ਕੇ ਹਰੀਕੇ ਤੱਕ ਅਸੀਂ ਸਾਰੀ ਇਹ ਜ਼ਿੰਮੇਵਾਰੀ ਜਿਹੜੀ ਆ ਸਾਂਭ ਰਹੇ ਹਾਂ। ਜਿਹਨੂੰ ਤਰਪਾਲ ਦੀ ਲੋੜ ਆ ਤਰਪਾਲ ਦੇ ਰਹੇ ਹਾਂ, ਮੱਛਰਦਾਨੀ ਦੀ ਲੋੜ ਆ ਮੱਛਰਦਾਨੀਆਂ ਦਿੱਤੀਆਂ ਜਾ ਰਹੀਆਂ, ਸੁੱਕੇ ਰਾਸ਼ਨ ਦੀ ਲੋੜ ਹੈ ਸੁੱਕਾ ਰਾਸ਼ਨ ਦਿੱਤਾ ਜਾ ਰਿਹਾ। ਜਿਹੜਾ ਅਹ, ਜਾਨਵਰਾਂ ਵਾਸਤੇ ਹਰਾ ਚਾਰ ਜਿਹਨੂੰ ਸੈਲਡ ਚਾਰ ਕਿਹਾ ਜਾਂਦਾ, ਉਹ ਵੀ ਪਰਿਵਾਰਾਂ ਤੱਕ ਪਹੁੰਚ ਕਰ ਰਹੇ ਆ। ਸਾਡੇ ਜਿਹੜੇ ਮੈਂਬਰ ਸਾਹਿਬਾਨ ਨੇ, ਜਿਹੜਾ ਮੈਂ ਮੁੰਡਾ ਪਿੰਡ ਦੀ ਗੱਲ ਕਰੀਏ, ਮੁੰਡੇ ਪਿੰਡ ਦੇ ਵਿੱਚ ਸਾਡੇ ਜਿਹੜੇ ਮੈਂਬਰ ਨੇ ਉਹਨਾਂ ਨੇ ਵੀਹ ਪਰਿਵਾਰ ਜਿਹੜੇ ਅੱਠ ਕਿਲੋਮੀਟਰ ਪਾਣੀ ਦੇ ਵਿੱਚੋਂ ਕੱਢ ਕੇ ਤੇ ਬਾਹਰ ਲਿਆਂਦੇ ਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਮੈਂ ਸਾਰਿਆਂ ਦਾ, ਆਪਣੀ ਜਿੰਨੀ ਵੀ ਸਾਡੀ tarntaran ਇਕਾਈ ਦੀ ਟੀਮ ਆ, ਮੈਂ ਇਹਨਾਂ ਦਾ ਰਿਣੀ ਆ ਕਿ ਜਿਨ੍ਹਾਂ ਨੇ ਮੇਰਾ ਬਹੁਤ ਸਾਥ ਦਿੱਤਾ ਤੇ ਮੇਰੇ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ। ਮਾਨਯੋਗ ਡਾਕਟਰ ਐਸ ਪੀ ਸਿੰਘ ਉਬਰਾਏ ਸਾਹਿਬ ਆਏ ਆ, ਉਹਨਾਂ ਨੂੰ ਵੀ ਉਹਨਾਂ ਨੇ ਜੀ ਆਇਆਂ ਕਿਹਾ। ਬਹੁਤ ਮੈਂ ਧੰਨਵਾਦ ਕਰਦਾ ਜੀ ਆਪਣੇ ਸਾਰੇ ਮੈਂਬਰ ਸਾਹਿਬਾਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।